ਤਰਨਤਾਰਨ ਅਧੀਨ ਆਉਂਦੇ ਸਰਹੱਦੀ ਪਿੰਡ ਵਾਤਾਰਾ ਸਿੰਘ ਤੋਂ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਵੇਖਣ ਗਏ ਇੱਕੀ ਸਾਲਾ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਹਿਚਾਣ ਆਕਾਸ਼ਵੀਰ ਸਿੰਘ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਮਾਪਿਆਂ ਦਾ ਇਕਲੌਤਾ ਪੁੱਤ ਸੀ ਅਤੇ ਇਸ ਤਰ੍ਹਾਂ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਜਾਣ ਨਾਲ ਪਿੱਛੋਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਇਸ ਘਟਨਾ ਦੀ ਖਬਰ ਮਿਲਦਿਆਂ ਹੀ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ।
ਸਾਡਾ ਸਾਲੇ ਦਾ ਲੜਕਾ ਸੀ ਜੀ।
ਕੀ ਨਾਮ ਸੀਗਾ?
ਉਹਦੇ ਨਾਲ ਆਕਾਸ਼ਦੀਪ ਹੈ।
ਕਿਹੜਾ ਪਿੰਡ ਹੈ?
ਵਾਂ ਬਾਬਾ ਤਾਰਾ ਸਿੰਘ ਸੀ।
ਤੇ ਕੀ ਗੱਲ ਕੀ ਹੋਈ ਹੈ, ਕੋਈ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਜੀ ਫੋਨ ਆਇਆ ਤੇ ਫੋਨ ਆਇਆ, ਅਸੀਂ ਗਏ ਆ ਤੇ ਦੱਸਦੇ ਆ ਵੀ ਗੱਡੀ ਨਾਲ ਐਕਸੀਡੈਂਟ ਹੋਇਆ ਤੇ ਹੁਣ ਆਉਣਗੇ ਤੇ ਪਤਾ ਲੱਗੂ, ਗਏ ਆ ਲੈਣ।
ਕਿੰਨੇ ਭੈਣ ਭਰਾ ਸੀਗੇ?
ਇਹ ਦੋ ਹੀ ਭੈਣ ਭਰਾ ਜੀ।
ਮੁੰਡਾ ਕੁਆਰਾ ਸੀ ਜਾਂ
ਹਾਂ ਜੀ, ਕੁਆਰਾ ਸੀ ਜੀ ਹਾਲੇ, ਵੀਹ ਬਾਈ ਸਾਲ ਦਾ ਸੀ।
ਕੀ ਮੰਗ ਕਰਦੇ ਜੋ?
ਅਸੀਂ ਤੇ ਇਹੋ ਆਨੇ ਵੀ ਸਰਕਾਰ ਚਲੋ ਇਹਨਾਂ ਦਾ ਕੋਈ ਸੋਚੇ, ਮਾਂ ਬਾਪ ਬੁੱਢਾ ਵਾ, ਕੋਈ ਇਹਨਾਂ ਥੋੜਾ ਵਾਲਾ ਕੋਈ ਮਿਲ ਜਵੇ ਸਹਾਰਾ।
ਕਿਹੜਾ ਹੈ ਨਗਰ?
ਵਾਂ ਤਾਰਾ ਸਿੰਘ, ਇੱਥੇ ਲਾਗੇ ਹੀ ਘਰ ਹੈ ਜੀ ਸਾਡਾ।
ਜਿਹੜੇ ਲੜਕੇ ਦੀ ਐਕਸੀਡੈਂਟ ਦੇ ਦੌਰਾਨ ਅਨੰਦਪੁਰ ਸਾਹਿਬ ਵਿੱਚ ਜਿਹੜੀ ਆ ਮੌਤ ਹੋਈ ਹੈ, ਕੀ ਲੱਗਦਾ ਸੀਗਾ ਤੁਹਾਡਾ?
ਉਹ ਸਾਡਾ ਭਰਾ ਵਰਗਾ ਹੀ ਉਸ ਜੋ ਦੋਸਤ ਸੀ ਸਾਡਾ ਉਹ।
ਕੀ ਨਾਮ ਸੀਗਾ?
ਆਕਾਸ਼ਵੀਰ ਸਿੰਘ ਸੀ।
ਪਤਾ ਲੱਗਾ ਕੋਈ ਕਿਸ ਤਰ੍ਹਾਂ ਕੀ ਗੱਲ ਹੋਈ, ਕਿੱਦਾਂ ਐਕਸੀਡੈਂਟ ਹੋਇਆ?
ਇਹ ਤੇ ਜੀ ਇੱਥੋਂ ਆਨੰਦਪੁਰ ਸਾਹਿਬ ਯਾਤਰਾ ਤੇ ਗਏ ਸੀ।
ਕਾਹਦੇ ਤੇ?
ਇਹ ਗ- ਇੱਥੋਂ ਗਏ ਤੇ ਸ਼ਾਇਦ ਟਰਾਲੀ ਤੇ ਸੀ ਤੇ ਗਾਂਹ ਸ਼ਾਇਦ ਆਪਣੇ ਮਾਮੇ ਦੇ ਮੁੰਡੇ ਨਾਲ ਹੋ ਗਿਆ ਸੀ ਮੋਟਰਸਾਈਕਲ ਤੇ। ਉਦੋਂ ਫਿਰ ਫੋਨ ਆਇਆ ਕਿ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਥੇ ਯਾਤਰਾ ਕਰਦੇ ਹੋਇਆਂ ਹਿਮਾਚਲ ਸਾਈਡ ਤੇ। ਇਹ ਪਰਿਵਾਰ ਦਾ ਵੀ ਇਕੱਲਾ ਇਕੱਲਾ ਮੁੰਡਾ ਸੀ ਸਾਡਾ ਭਰਾ, ਤੇ ਸਹਾਰਾ ਹੀ ਤੁਰ ਗਿਆ ਇਹਨਾਂ ਦੇ ਮਾਂ ਪਿਓ ਦਾ।
ਕਿੰਨੇ ਭੈਣ ਭਰਾ ਸੀਗੇ?
ਇਹ ਦੋ- ਦੋ ਭੈਣ ਭਰਾ ਸੀ, ਇੱਕ ਭਰਾ ਸੀ ਤੇ ਇੱਕ ਭੈਣ ਸੀ ਵੱਡੀ, ਉਹ ਵਿਆਹੀ ਹੋਈ ਹੈ ਭੈਣ।
ਐਕਸੀਡੈਂਟ ਦੇ ਵਿੱਚ ਇਕੱਲੀ ਇਹਦੀ ਡੈਥ ਹੋਈ ਆ, ਹੋਰ ਕੋਈ ਵੀ ਕੋਈ ਇੰਜਰਡ ਆ ਬੰਦਾ ਵੀ?
ਆਹ ਸ਼ਾਇਦ ਇਹਦੇ ਜਿਹੜਾ ਨਾਲ ਹੀ ਉਹਦੀਆਂ ਵੀ ਸ਼ਾਇਦ ਲੱਤਾਂ ਟੁੱਟੀਆਂ ਨੇ।
ਤੇ ਹੁਣ ਡੈਡ ਬੋਡੀ ਅਜੇ ਆਈ ਨਹੀਂ?
ਨਹੀਂ, ਅਜੇ ਨਹੀਂ ਆਏ, ਗਏ- ਲੈਣ ਗਏ ਨੇ ਮਾਪੇ।
ਤੇ ਕਿਸ ਤਰ੍ਹਾਂ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ?
ਪਰਿਵਾਰ ਦਾ ਗੁਜ਼ਾਰਾ ਵੇਖੋ ਜੀ, ਇਹਦੇ ਸਿਰ ਤੇ ਹੀ ਮੁੰਡੇ ਦੇ, ਇਹੋ ਕਮਾਈ ਕਰਦਾ ਸੀ, ਕਿਉਂ ਇਹਦੇ ਸਿਰ ਤੇ ਸਾਰਾ ਮਾਲ ਡੰਗਰ ਦਾ ਖਰਚਾ ਪਾਣੀ, ਘਰ ਦਾ ਖਰਚਾ ਪਾਣੀ ਇਹਦੇ ਸਿਰ ਤੇ ਚੱਲਦਾ ਸੀ ਸਾਰਾ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਹੁਣ ਸਰਕਾਰ ਨੂੰ ਤਾਂ ਇਹੋ ਬੇਨਤੀ ਹੈ ਕਿ ਥੋੜਾ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਪਰਿਵਾਰ ਦੀ, ਕਿਉਂਕਿ ਜਿਹੜਾ ਪਰਿਵਾਰ ਦਾ ਸ- ਖਰਚਾ ਇਹ ਇਹ- ਇਹੋ ਹੀ ਚਲਾਉਂਦਾ ਹੈ ਜੋ ਘਰ ਦਾ ਖ- ਪਰਿਵਾਰ ਦਾ ਮੈਂਬਰ ਵੱਡਾ ਤੁਰ ਗਿਆ। ਹੁਣ ਸਰਕਾਰ ਨੂੰ ਬੇਨਤੀ ਹੈ ਕਿ ਪਰਿਵਾਰ ਦੀ ਥੋੜੀ ਸਹਾਇਤਾ ਕੀਤੀ ਜਾਵੇ।
ਐਨੇ ਕੋਈ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।